ਹੈਲੋ ਜੀ, ਆਹ ਵੇਖੋ ਸਿੰਮੂ ਦੀ ਦੁਕਾਨ ਤੇ ਆਏ ਆਂ, ਸਿੰਮੂ ਦੀ ਦੁਕਾਨ। ਆਹ ਬੇਟੇ ਦੀ ਦੁਕਾਨ। ਆਹ ਦੇਖੋ ਸਿੰਮੂ ਪਾਣੀ ਲੈ ਕੇ ਆ ਰਿਹਾ। ਹੈਲੋ ਸਿੰਮੂ, ਪਾਣੀ ਦਿਓ। ਲਿਆਓ ਪਾਣੀ। ਪਾਣੀ ਪਿਆਓ, ਸੇਵਾ ਕਰੋ ਮਾਂ ਪਿਓ ਦੀ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਵਾਹਿਗੁਰੂ, ਮਹਾਰਾਜ ਸਭ ਦਾ ਭਲਾ ਕਰੂਗਾ। ਭੱਜਣ ਨਹੀਂ ਦੇਣਾ ਅੱਜ ਕੈਮਰੇ ਤੋਂ। ਆਹ ਦੇਖੋ, ਤੇ ਬਾਕੀ ਆਹ ਲਿਖਿਆ ਖੰਨਾ ਅਸਤਬਾਜੀ, ਇੱਥੇ ਪਟਾਕੇ ਅੰਮ੍ਰਿਤਸਰ ਦੇ ਰੇਟ, ਚੰਗੀਆਂ ਕੰਪਨੀਆਂ ਦੇ ਖਰੀਦੋ। ਪਟਾਕਿਆਂ ਦੀ ਥੋਕ ਦੀ ਦੁਕਾਨ ਆ, ਬਹੁਤ ਵੱਡੀ ਦੁਕਾਨ ਆ। ਹਾਂ, ਉਹ ਅੰਦਰ ਉਹਦੇ ਬਾਊ ਬੈਠੇ, ਉਹ ਸਾਡੀ ਭਗਤਣੀ ਬੈਠੀ, ਆਹ ਗਗਨ ਦੀ ਮੰਮੀ ਬੈਠੀ, ਆਹ ਗਗਨ ਆ ਗਈ ਪਾਣੀ ਲੈ ਕੇ। ਹੈਲੋ ਗਗਨ।
ਲਾਈਕ ਕਮੈਂਟ ਕਰਿਆ ਕਰੋ ਵੀਡੀਓ ਨੂੰ।
ਹਾਂ।
ਲਾਈਕ ਕਰੋ।
ਤੇ ਸਬਸਕ੍ਰਾਈਬ ਕਰਿਓ ਜੀ।
ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰਿਆ ਕਰੋ, ਵੀਡੀਓ ਨੂੰ ਵੀਡੀਓ ਵੇਖਿਆ ਕਰੋ।
ਹਾਂ, ਇੱਥੇ ਆਇਆ ਕਰੋ, ਵਧੀਆ ਅਸਤਬਾਜੀ ਖਰੀਦੋ, ਵਿਆਹ ਸ਼ਾਦੀ ਦੇ ਮੌਕੇ ਤੇ, ਖੁਸ਼ੀ ਦੇ ਹਰ ਮੌਕੇ ਤੇ ਅਸਤਬਾਜੀ ਖਰੀਦੋ ਤੇ ਆਪਦਾ ਇੰਜੋਏ ਕਰੋ। ਬਹੁਤ ਵੱਡੀ ਦੁਕਾਨ ਆ। ਹੈਲੋ ਸਿੰਮੂ, ਹੈਲੋ, ਸਤਿ ਸ੍ਰੀ ਅਕਾਲ ਕਰੀਂ ਜੀ ਸਾਰਿਆਂ ਨੂੰ। ID like, comment, share ਕਰਿਆ ਕਰੋ, ਸਬਸਕ੍ਰਾਈਬ।
ਕਮੈਂਟ ਸ਼ੇਅਰ ਕਰੋ, ਇੱਥੇ ਆ ਕੇ ਥੋਕ ਰੇਟਾਂ ਦੇ ਪਟਾਕੇ ਖਰੀਦੋ।
ਤੇ ਸਬਸਕ੍ਰਾਈਬ ਕਰੋ ਚੈਨਲ।
ਸਬਸਕ੍ਰਾਈਬ ਕਰ ਦਿਓ।
ਤਾਂ ਮੂੰਹ ਕਰਕੇ ਕਹਿਣਾ।
ਹਾਂਜੀ, ਸਬਸਕ੍ਰਾਈਬਰ ਕਰ ਦਿਓ ਜੀ।
ਤੇ ਤੂੰ ਹੁਣ ਕੀ ਕਰਨ ਡਿਆ?
ਮੈਂ ਕੌਣ ਫੋਨ ਚਲਾਉਂਦਾ।
ਇੰਸਟਾਗ੍ਰਾਮ ਚਲਾਉਣ ਡਿਆ। ਸਹੇਲੀਆਂ ਨੂੰ ਫੋਨ ਲਾਉਣ ਡਿਆ। ਲੈ ਵਾਲਾ ਕੰਮ ਨਹੀਂ ਯਾਰ, ਤੇ ਸਹੇਲੀਆਂ ਵੀ ਬਣਦੀਆਂ ਹੀ ਅੱਜ ਕੱਲ੍ਹ। ਦੇਖੋ, ਅਸਤਬਾਜ਼ੀਆਂ ਵਾਧੂ, ਜਿੰਨੀਆਂ ਮਰਜ਼ੀ ਪਟਾਕੇ, ਵੈਰਾਈਟੀ ਬਹੁਤ ਹੀ ਜ਼ਿਆਦੀ ਵੈਰਾਈਟੀ। ਹਾਂ, ਵੈਰਾਈਟੀ ਪਟਾਕੇ ਦੀ ਬਹੁਤ ਆ। ਅੰਦਰ ਵੀ ਵੱਡੇ ਗੋਦਾਮ ਆ, ਪਿੱਛੇ ਵੀ ਗੋਦਾਮ ਆ, ਟੋਟਲ ਬਹੁਤ ਜ਼ਿਆਦਾ ਗੋਦਾਮ ਪਿੱਛੇ। ਹਾਂ, ਉਹ ਵੇਖੋ ਪਿੱਛੇ ਵੀ ਗੋਦਾਮ ਆ। ਤੇ ਤੁਹਾਡੀ ਮਸ਼ਹੂਰੀ ਕਰਨ ਡਿਆ, ਮਸ਼ਹੂਰੀ ਹੋਣ ਡਈ ਆ। ਇੱਕ ਮਿੰਟ ਆਉਣਾ ਮੈਨੂੰ। ਹਾਂ, ਇਹ ਬਾਊ ਸਿੰਮੂ ਦਾ। ਕਿਉਂ ਨਾ ਬਣਾਓ? ਆਹ ਸਿੰਮੂ ਦਾ ਦੋਸਤ ਆਇਆ ਇੱਕ, ਭਰਾ ਹੀ ਆ ਸਿੰਮੂ ਦਾ। ਹੋਰ ਸੁਣਾ, ਕਿੱਦਾਂ? ਵਧੀਆ, ਵਧੀਆ, ਵਧੀਆ। ਤੂੰ ਸੁਣਾ ਕਿਵੇਂ? ਵਧੀਆ, ਵਧੀਆ।
ਹਾਂਜੀ ਪੁੱਤ।
ਕਹਿੰਦਾ ਬਣਾਓ ਨਾ ਵੀਡੀਓ। ਯਾਰ ਨਾ ਏਦਾਂ ਨਾ ਕਰਿਆ ਕਰ, ਸਾਰਿਆਂ ਨਾਲ ਰਲ ਮਿਲ ਕੇ ਰਹੋ। ਚੱਲ ਬਸ ਕਰਤੀ ਜੀ। ਚਲੀਏ, ਚਲੀਏ।
ਬਹੁਤ ਵੱਡੀ ਦੁਕਾਨ ਆ। ਆਹ ਦੇਖੋ, ਸ਼ਾਟ ਨਹੀਂ ਹੁੰਦੇ ਸ਼ਾਟ ਜਿਹੜੇ ਇੱਕ ਦੋ ਤਾਂ ਜਾ ਕੇ ਚੱਲਦੇ ਆ, ਮਤਲਬ ਕਿੰਨੇ ਹੋਏ ਸਮੂਹ?
ਇਹ ਸ਼ੋਟ ਹੈ 25 ਸ਼ੋਟ।
25 ਸ਼ਾਟ। ਇੱਕ ਵਾਰੀ ਤੀਲੀ ਲਾਤੀ ਤੇ 25 ਬੰਬ ਚੱਲਣੇ ਹੀ ਚੱਲਣੇ ਆ। ਤਾਂ ਜਾ ਕੇ ਚੱਲਣੇ ਆ, ਥੱਲੇ ਨਹੀਂ ਚੱਲਣੇ, ਤਾਂ ਥੱਲੋਂ ਤਾਂ ਨੂੰ ਜਾ ਕੇ। ਠੀਕ ਆ, ਰੰਗ ਬਰੰਗੇ ਤਾਰੇ ਤੇ ਰੱਬ ਦੇ ਸਾਰੇ ਹੀ ਪਿਆਰੇ। ਹਾਂ, ਆ 30 ਸ਼ਾਟ ਆ। ਹਾਂਜੀ, ਆ 30 ਸ਼ਾਟ ਆ। ਵਧੀਆ ਕੰਪਨੀ ਦਾ ਮਾਲ ਆ, ਅਸਤਬਾਜੀ ਬਹੁਤ ਘੈਂਟ ਆ। ਤੁਸੀਂ ਆਓ, ਨਾਲੇ ਸੌਦਾ ਖਰੀਦੋ ਤੇ ਖੁਸ਼ੀ ਦੇ ਮੌਕੇ ਤੇ ਇੰਜੋਏ ਕਰੋ, ਠੀਕ ਆ? ਹਾਂਜੀ, ਹਾਂ, ਸ਼ੱਕਰ ਵੀ ਹੈਗਾ, ਸ਼ੱਕਰ ਵੀ ਹੈਗੀ ਆ, ਮਿੱਠਾ ਵੀ ਖਾਣ ਨੂੰ ਵਾਧੂ।
ਦੀਵਾਲੀ ਤੇ ਬਣਾਇਆ ਕਰੋ ਤੁਸੀਂ।
ਆਹ ਦੇਖੋ, ਆਹ ਵੀ ਸ਼ਾਰਟ ਹੀ ਆ। ਹਾਂ, ਆਹ ਵੀ ਸ਼ਾਰਟ ਹੀ ਆ। ਹਾਂਜੀ, ਆਹ ਵੀ ਸ਼ਾਰਟ ਹੀ ਆ। ਚਲੋ ਕੋਈ ਨਹੀਂ, ਬੰਦ ਆ, ਬਾਅਦ ਚ ਦਿਖਾ ਦਿੰਦੇ। ਹਾਂ, ਅਸਤਬਾਜੀ ਬਹੁਤ ਆ, ਅਸਤਬਾਜੀ ਦੀ ਵੈਰਾਈਟੀ ਵਾਧੂ ਆ। ਮਿੱਠਾ ਵੀ ਖਾਣ ਨੂੰ, ਸ਼ੱਕਰ ਖਾਓ, ਮਤਲਬ ਡੋਰਾ ਵੀ ਖਰੀਦੋ। ਹਾਂ, ਗੱਟੂ ਵੀ ਇੱਥੇ ਮਤਲਬ ਲੋਹੜੀ ਲੋਹੜੀ ਦੀ ਪੂਰੇ ਪ੍ਰਬੰਧ ਆ। ਡੋਰ ਕੱਲੀ ਮਿਲਣੀ ਆ, ਪਤੰਗ ਨਹੀਂ ਮਿਲਣੇ, ਪਤੰਗ ਪਾੜ ਜਾਂਦੇ ਆ। ਠੀਕ ਆ। ਹਾਂ, ਆਹ ਸ਼ੱਕਰ ਆ, ਸ਼ੱਕਰ ਮਿੱਠਾ ਖਾਓ, ਮਿੱਠਾ ਤੇ ਕੰਮ ਹੋ ਜੇ ਫਿੱਕਾ।
ਚੈਨਲ ਬਣਾਇਆ ਪਾਪਾ ਨੇ, ਮੈਂ ਦੀਵਾਲੀ ਤੇ ਪਾ ਦਿਆ ਕਰੋ।
ਆਹ ਵੇਖੋ ਇੱਕ ਮਿੰਟ, ਅਸਤਬਾਜੀ ਆ, ਪਟਾਕੇ ਆ, ਮਤਲਬ ਸਾਰੀ ਵੈਰਾਈਟੀ ਆ ਵਧੀਆ। ਇਹ ਨਹੀਂ ਵੀ ਮਿਸ ਨਹੀਂ ਹੋਣੇ। ਹਾਂ, ਇਹ ਮਿਲਟਰੀ ਦਾ ਮਾਲ ਆ। ਇੱਕ ਵਾਰੀ ਤੀਲੀ ਲਾਤੀ, ਠਾ ਠਾ ਠਾ, ਬੜੀਆਂ ਵਧੀਆ। ਨਹੀਂ ਨਹੀਂ, ਮਜ਼ਾਕ ਨਹੀਂ ਮੇਰਾ ਤਾਂ ਵੈਸੇ ਤੁਹਾਨੂੰ ਪਤਾ ਹਾਸੀ ਕੰਮ ਹੀ ਹਾਸਾ ਹਸਾਣਾ ਪਾਉਣਾ ਤੇ ਹੱਸਦੇ ਰਹਿਣਾ ਤੇ ਹਸਾਈ ਜਾਣਾ। ਇੰਜੋਏ ਕਰੋ, ਹਾਂ, ਖੁਸ਼ੀ ਦੇ ਮੌਕੇ ਤੇ ਜਾਓ, ਪ੍ਰਮਾਤਮਾ ਚੜ੍ਹਦੀਆਂ ਕਲਾ ਰੱਖੇ ਤੇ ਬਸ। ਤੇ ਮੇਰੀ ਗੱਲ ਸੁਣੋ, ਭਰਾ ਨੂੰ ਵੀ ਸਪੋਰਟ ਕਰਿਓ ਜੇ, ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਸ਼ੇਅਰ ਕਰਿਓ। ਲਵ you friends, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਓਕੇ, ਬਹੁਤ ਬਹੁਤ ਧੰਨਵਾਦ। ਰੋਕ ਦਵੀਂ, ਕੱਟੀ ਨਾ। ਚਲੋ ਬਾਏ ਬਾਏ, ਕੋਈ ਗੱਲ ਨਹੀਂ, ਕਰਦੇ ਆ ਗੱਲ। ਘਰੇ ਜਾ ਕੇ ਲਾਈਵ ਚਲਾਉਂਦੇ ਆ, ਫਿਰ ਤੁਹਾਨੂੰ ਮਿਲਦੇ ਆ। ਨਾਲੇ ਵੀਡੀਓ ਪਾਉਂਦੇ, ਅਪਲੋਡ ਕੀਤੀਆਂ, ਸ਼ਾਰਟ ਵੀਡੀਓ ਪਾਈਆਂ ਤੇ ਉਹਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ, ਠੀਕ ਆ? ਬਹੁਤ ਬਹੁਤ ਧੰਨਵਾਦ।